ਤੁਸੀਂ ਦੇਖ ਰਹੇ ਹੋ ਪੰਜਾਬ ਟੂਡੇ ਨਿਊਜ਼ ਚੈਨਲ। ਸਾਡੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਹਾਂਜੀ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਰਸੂਲਪੁਰ ਪਿੰਡ ਦੇ ਵਿੱਚ, ਜਿੱਥੇ ਬਹੁਤ ਜ਼ਿਆਦਾ ਇੱਕ ਐ ਸਮਝ ਲਓ ਵੀ ਜਿਹੜੇ ਇੱਥੇ ਸੰਤ ਮਹਾਂਪੁਰਸ਼ ਰਹਿੰਦੇ ਆ, ਬਹੁਤ ਵੱਡੀ ਸੇਵਾ ਦੇ ਇੱਕ ਧਣੀ ਨੇ, ਜਿਨ੍ਹਾਂ ਵਿੱਚ ਇੱਥੇ ਜਿੰਨੇ ਵੀ ਲੋਕ ਲੋੜਵੰਦ ਪਰਿਵਾਰ ਪਹੁੰਚਦੇ ਆ ਜਾਂ ਮਰੀਜ਼ ਪਹੁੰਚਦੇ ਆ, ਜਿਹੜੇ ਗਰੀਬ ਲੋਕ ਆ, ਉਹ ਆਹ ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਾਉਂਦੇ ਆ। ਤੇ ਅੰਦਰ ਜਾ ਕੇ ਵੀ ਤੁਹਾਨੂੰ ਸਾਰੀ ਅਸੀਂ ਜਿਹੜੀ ਵੀ ਇੱਥੇ ਸਹੂਲਤਾਂ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਸੰਤ ਬਾਬਾ ਪ੍ਰੀਤਮ ਦਾਸ ਜੀ ਨਰਿਆਣਾ ਅੰਦਰ ਚੈਰੀਟੇਬਲ ਹਸਪਤਾਲ ਤੇ ਨਾਲ ਜਿਹੜੇ ਹੁਣ ਮੁਖੀ ਨੇ, ਇੱਥੇ ਸੇਵਾ ਕਰਦੇ ਨੇ ਸੰਤ ਬਾਬਾ ਨਿਰਮਲ ਦਾਸ ਜੀ। ਬਹੁਤ ਜ਼ਿਆਦਾ ਵੱਡੀ ਸੇਵਾ ਇਹਨਾਂ ਨੂੰ ਮਾਲਕ ਸੱਚੇ ਪਾਤਸ਼ਾਹ ਬਖਸ਼ੀ ਹੋਈ ਆ। ਤੇ ਆਓ ਅਸੀਂ ਤੁਹਾਨੂੰ ਨਾਲ ਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਾਵਾਂਗੇ ਤੇ ਨਾਲ ਨਾਲ ਤੁਹਾਨੂੰ ਇੱਥੇ ਜਿਹੜਾ ਹਸਪਤਾਲ ਆ, ਉਹਦੇ ਵਿੱਚ ਕੀ ਕੀ ਸਹੂਲਤਾਂ ਨੇ, ਕੀ ਕੀ ਇਲਾਜ ਹੁੰਦੇ ਨੇ, ਉਹ ਵੀ ਸੰਤ ਮਹਾਂਪੁਰਸ਼ਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਤੁਸੀਂ ਹੁਣ ਖੁਦ ਦੇਖੋ, ਸੰਤ ਮਹਾਂਪੁਰਸ਼ਾਂ ਦੀ ਕਰਨੀ ਦਾ ਕਿੱਥੋਂ ਪਤਾ ਚੱਲਦਾ ਵੀ ਖੁਦ ਉਹ ਸੇਵਾ ਕਰ ਰਹੇ ਨੇ। ਸੰਤ ਬਾਬਾ ਨਿਰਮਲ ਦਾਸ ਜੀ ਖੁਦ, ਦੇਖੋ ਤੁਸੀਂ ਫੁੱਲ ਬੂਟਿਆਂ ਦੀ। ਇੱਕ ਸੰਤਾਂ ਦੀ ਹੋਰ ਬਹੁਤ ਜ਼ਿਆਦਾ ਜਿਹੜੀ ਇੱਕ ਉਦਾਹਰਨ ਹੁੰਦੀ ਆ ਵੀ ਸੰਤ ਜਿੱਥੋਂ ਪਤਾ ਚੱਲਦਾ ਬੱਚਿਆਂ ਨੂੰ ਪਿਆਰ ਕਰਦੇ ਹੋਣ ਤੇ ਫੁੱਲਾਂ ਨੂੰ ਪਿਆਰ ਕਰਦੇ ਹੋਣ, ਕਿਉਂਕਿ ਇਹ ਕੋਮਲ ਹੁੰਦੀ ਆ ਚੀਜ਼, ਇਸ ਕਰਕੇ ਇੱਥੋਂ ਪਤਾ ਲੱਗਦਾ ਵੀ ਰੱਬ ਨਾਲ ਜੁੜੀ ਹੋਈ ਜਿਹੜੀ ਰੂਹ ਆ। ਤੇ ਆਪਾਂ ਬਾਅਦ ਦੇ ਵਿੱਚ ਪਹਿਲਾਂ ਹਸਪੀਟਲ ਸਾਰਾ ਤੁਹਾਨੂੰ ਦਿਖਾਉਂਦੇ, ਉਹ ਤੋਂ ਬਾਅਦ ਸੰਤ ਮਹਾਂਪੁਰਸ਼ਾਂ ਨਾਲ ਗੱਲਬਾਤ ਵੀ ਕਰਾਂਗੇ। ਹਾਂਜੀ ਸੰਗਤ ਜੀ, ਮਹਾਂਪੁਰਸ਼ਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਮਹਾਂਪੁਰਸ਼ ਜੀ, ਜੈ ਗੁਰਦੇਵ। ਧੰਨਵਾਦ। ਤੇ ਮਹਾਂਪੁਰਸ਼ ਜੀ, ਜਿਹੜਾ ਐਡਾ ਵੱਡਾ ਹਸਪੀਟਲ ਤੁਸੀਂ ਬਣਾਇਆ, ਗਰੀਬ ਲੋਕਾਂ ਵਾਸਤੇ, ਲੋੜਵੰਦ ਜਿਹੜਾ ਪਰਿਵਾਰ ਆ ਵੀ ਇੱਥੇ ਆ ਕੇ ਇਲਾਜ ਕਰਾ ਸਕਦੇ, ਸਾਰਾ ਕੁਝ ਫ੍ਰੀ ਆ ਜੀ ਇੱਥੇ?
ਇਸ ਤਰ੍ਹਾਂ ਹੈਗਾ ਇਹ ਸੰਤ, ਤੁਹਾਡਾ ਅਸੀਂ ਪਹਿਲਾਂ ਸਵਾਗਤ ਕਰਦੇ ਇੱਥੇ ਆਉਣ ਤੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਤੁਸੀਂ ਬਹੁਤ ਬੜੀਆਂ ਮੱਲਾਂ ਮਾਰਦੇ ਆ, ਸਮਾਜ ਨੂੰ ਜਿਹੜੀ ਚੀਜ਼ਾਂ ਚਾਹੀਦੀਆਂ ਉਹ ਤੁਸੀਂ ਦਿੰਦੇ ਆ। ਕਈ ਵਾਰੀ ਦੱਸਣਾ ਹੁੰਦਾ, ਕਈ ਵਾਰੀ ਦਿਖਾਉਣਾ ਹੁੰਦਾ, ਪਰ ਜਿਹੜਾ ਦੱਸਣ ਦੇ ਨਾਲ ਦਿਖਾਇਆ ਜਾਵੇ ਉਹ ਵਧੀਆ ਹੁੰਦਾ, ਅਗਲੇ ਦੇ ਸਾਰਾ ਛਪ ਜਾਂਦਾ, ਰਿਕਾਰਡਿੰਗ ਹੋ ਜਾਂਦੀ ਆ। ਜੇ ਦੱਸਿਆ ਜਾਵੇ ਕਈ ਵਾਰੀ ਚੇਤਾ ਭੁੱਲ ਜਾਂਦਾ। ਔਰ ਜਿਹੜਾ ਤੁਸੀਂ ਫਿਲਮਾਂ ਦੁਆਰਾ, ਨਾਟਕ ਦੁਆਰਾ ਜਾਂ ਆਪਣੇ ਦਿਖਾਉਂਦੇ ਆ, ਦ੍ਰਿਸ਼ ਦਿਖਾਉਂਦੇ ਆ, ਉਹਦੇ ਲਈ ਬਹੁਤ ਵਧੀਆ ਤੁਹਾਡਾ ਪ੍ਰੋਜੈਕਟ ਆ ਔਰ ਵਧੀਆ ਤੁਹਾਡਾ ਉਪਰਾਲਾ ਆ। ਤੇ ਅਸੀਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ। ਤੁਸੀਂ ਇਸੇ ਤਰ੍ਹਾਂ ਮਾਲਕ ਦੇ ਚਰਨਾਂ ਨਾਲ ਜੁੜ ਕੇ ਜਿਹੜੇ ਸਾਡੇ ਸਮਾਜ ਨੂੰ ਚੀਜ਼ਾਂ ਚਾਹੀਦੀਆਂ, ਜੋ ਵੀ ਕੁਝ ਚਾਹੀਦਾ, ਉਹ ਵੱਧ ਚੜ੍ਹ ਕੇ ਮਾਲਕ ਦੀ ਕਿਰਪਾ ਦੇ ਨਾਲ ਤੁਸੀਂ ਸਮਾਜ ਨੂੰ ਦਿਖਾਉਂਦੇ ਆ, ਲਿਆਉਂਦੇ ਆ। ਅਸੀਂ ਅਰਦਾਸ ਕਰਦੇ ਤੁਹਾਡੇ ਲਈ। ਦੂਸਰੀ ਗੱਲ, ਜਿਹੜਾ ਸਾਡਾ ਇਹ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਹਸਪੀਟਲ ਪਿੰਡ ਰਾਏਪੁਰ ਰਸੂਲਪੁਰ ਵਿਖੇ ਆ, ਇਹ ਚੈਰੀਟੇਬਲ ਹਸਪੀਟਲ ਆ। ਤੇ ਅਸੀਂ 98 ਸ਼ੁਰੂ ਕੀਤਾ ਸੀ, 1998 ਤੋਂ, ਔਰ 2001 ਦੇ ਵਿੱਚ ਇਹਨੂੰ ਸ਼ੁਰੂ ਕਰ ਦਿੱਤਾ। ਉਦੋਂ ਤੋਂ ਹੀ ਮੈਡੀਕਲ, ਸਰਜੀਕਲ ਔਰ ਆਈ ਡਿਪਾਰਟਮੈਂਟ ਔਰ ਡੈਂਟਲ ਡਿਪਾਰਟਮੈਂਟ, ਜਿਤਨੇ ਵੀ ਡਿਪਾਰਟਮੈਂਟ, ਮਤਲਬ ਗਾਇਨੀ ਡਿਪਾਰਟਮੈਂਟ ਜਿਤਨੇ ਵੀ ਹੈ, ਜਨਰਲੀ ਇਹ ਹਸਪੀਟਲ ਅਸੀਂ ਤਿਆਰ ਕੀਤਾ, ਜਿਹਦੇ ਵਿੱਚੋਂ ਕਰੋਨਾ ਦੇ ਟਾਈਮ ਤੇ ਥੋੜ੍ਹਾ ਜਿਹਾ ਸਾਨੂੰ ਦਿੱਕਤ ਆਈ ਆ।
ਹਾਂਜੀ ਹਾਂਜੀ।
ਤੇ ਉਹਦੇ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਸੀ, ਕਈ ਤਰ੍ਹਾਂ ਦੀ ਸੋਚ ਬਣ ਗਈ ਲੋਕਾਂ ਦੀ, ਤੇ ਉਸ ਬਾਅਦ ਸਾਨੂੰ ਇਹ ਮਜਬੂਰੀ ਕਾਰਨ ਬੰਦ ਕਰਨਾ ਪਿਆ। ਪਰ ਫਿਰ ਜਦੋਂ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਪੰਜਾਬ ਸਰਕਾਰ ਸਿਹਤ ਵਿਭਾਗ ਨੇ ਸਾਨੂੰ ਪਰਮਿਸ਼ਨ ਦਿੱਤੀ ਆ ਕਿ ਤੁਸੀਂ ਕੈਂਪ ਵੀ ਲਗਾ ਸਕਦੇ ਆ ਔਰ ਤੁਸੀਂ ਆਪਣਾ ਸਰਜੀਕਲ ਜੋ ਵੀ ਕੁਛ ਹੈ, ਸਹੂਲਤਾਂ ਚਾਹੀਦੀਆਂ, ਉਹ ਤੁਸੀਂ ਕਰ ਸਕਦੇ ਆ। ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੂੰ ਉਹ ਸਹੂਲਤ ਮਿਲੀ ਸੀ ਪੰਜਾਬ ਵੱਲੋਂ, ਪੰਜਾਬ ਗੌਰਮੈਂਟ ਵੱਲੋਂ, ਸਿਹਤ ਵਿਭਾਗ ਵੱਲੋਂ। ਉਦੋਂ ਤੋਂ ਅਸੀਂ ਅੱਖਾਂ ਦੇ ਕੈਂਪ, ਮੈਡੀਕਲ ਦੇ ਕੈਂਪ ਔਰ ਡੈਂਟਲ ਔਰ ਜਿਤਨੇ ਵੀ ਸਾਨੂੰ ਕੁਛ ਚਾਹੀਦਾ, ਉਹ ਅਸੀਂ ਪਿੰਡਾਂ 'ਚ ਜਾ ਕੇ ਲਾਉਂਦੇ ਹਾਂ। ਔਰ ਇੱਥੇ ਵੀ ਸਾਡਾ ਕੋਈ ਸਾਲ ਦੇ ਵਿੱਚ ਚਾਰ ਅਸੀਂ ਆਈ ਲਾਉਂਦੇ ਹਾਂ, ਜਿਹਦੇ ਵਿੱਚ ਇੱਕ ਪੈਸਾ, ਜਦੋਂ ਅਸੀਂ ਕੈਂਪ ਲਾਉਂਦੇ ਹਾਂ ਉਸ ਵੇਲੇ ਇੱਕ ਪੈਸਾ ਨਹੀਂ ਹੁੰਦਾ, ਪਰ ਅਸੀਂ ਜਿਹੜਾ ਕੋਈ ਉਹਦਾ ਚੈੱਕਅਪ ਕਰਾਉਣ ਵਾਸਤੇ ਆਉਂਦਾ, ਉਹਦੇ ਅਸੀਂ 10 ਰੁਪਏ ਪਰਚੀ ਰੱਖੀ ਆ ਤੇ ਡਾਕਟਰਾਂ ਦੀ ਤਨਖਾਹ ਕੋਲੋਂ ਦਿੰਦੇ ਆ। ਹੋ ਸਕਦਾ ਕਿ ਜਿੰਨਾ ਵੀ ਅਸੀਂ ਕੁਛ ਕਰਦੇ ਹਾਂ, ਉਹ ਸਾਰਾ ਸਮਾਜ ਲਈ, ਭਲਾਈ ਲਈ ਕਰਦੇ ਹਾਂ ਤੇ ਮਾਲਕ ਕਿਰਪਾ ਕਰੇ, ਅਸੀਂ ਇਸ ਸੋਚ ਨੂੰ ਲੈ ਕੇ ਚੱਲੇ ਹਾਂ। ਸੰਤ ਬਾਬਾ ਪ੍ਰੀਤਮ ਦਾਸ ਮਹਾਰਾਜ ਦੇ ਨਾਮ ਤੇ ਇਹ ਹਸਪੀਟਲ ਹੈ ਔਰ ਸਕੂਲ ਵੀ ਹੈ, ਕਾਲਜ ਵੀ ਹੈ। ਪਲੱਸ 2 ਸਾਡਾ ਸਕੂਲ ਚੱਲ ਰਿਹਾ, ਜਿਹਦੇ ਵਿੱਚ 550 ਦੇ ਕਰੀਬ ਬੱਚੇ ਪੜ੍ਹ ਰਹੇ ਆ, ਦਿੱਲੀ ਮਾਨਤਾ ਪ੍ਰਾਪਤ ਹੈ। ਔਰ ਹਰਿਦੁਆਰ, ਸ੍ਰੀ ਖੁਰਾਲਗੜ੍ਹ ਸਾਹਿਬ, ਇਹ ਸਾਡੇ ਪ੍ਰੋਜੈਕਟ ਚੱਲਦੇ ਆ, ਜਿਹਦੇ ਵਿੱਚ ਬਹੁਤ ਤਾਦਾਦ ਦੇ ਨਾਲ ਸੰਗਤਾਂ ਸੇਵਾ ਨਿਭਾ ਰਹੀਆਂ।
ਤੇ ਤੁਸੀਂ ਸਾਰੀ ਗੱਲਬਾਤ ਸੁਣੀ ਆ ਜੋ ਮਹਾਂਪੁਰਸ਼ਾਂ ਨੇ ਗੱਲਬਾਤ ਦੱਸੀ ਆ। ਸਾਡਾ ਕਹਿਣ ਦਾ ਭਾਵ ਇਹ ਆ ਵੀਡੀਓ ਬਣਾਉਣ ਦਾ, ਮਹਾਂਪੁਰਸ਼ ਕਹਿ ਰਹੇ ਵੀ ਚਾਹੇ ਵੀਡੀਓ ਨਾ ਬਣਾਓ, ਵੀ ਜਿਹੜੀ ਸੇਵਾ ਹੁੰਦੀ ਆ ਗੁਪਤੀ ਬਹੁਤ ਵਧੀਆ ਲੱਗਦੀ ਆ। ਅਸੀਂ ਇਹ ਧੱਕੇ ਨਾਲ ਇੱਕ ਵੀਡੀਓ ਤਾਂ ਕਰਕੇ ਬਣਾਈ ਹੈ ਵੀ ਸੰਤ ਮਹਾਂਪੁਰਸ਼ ਹੋਰ ਬਹੁਤ ਨੇ, ਬਹੁਤ ਜ਼ਿਆਦਾ ਵੱਡੇ ਵੱਡੇ ਡੇਰੇ ਨੇ, ਸਥਾਨ ਬਣੇ ਹੋਏ ਨੇ, ਉਹਨਾਂ ਨੂੰ ਵੀ ਇਹ ਸੰਤ ਮਹਾਂਪੁਰਸ਼ਾਂ ਤੋਂ ਸੇਧ ਲੈਣੀ ਚਾਹੀਦੀ ਆ, ਦੁਨੀਆ ਵਾਸਤੇ ਉਹ ਕੁਝ ਕਰਨ। ਕਿਉਂ ਸਾਡੇ ਬੱਚੇ ਵਿਦੇਸ਼ਾਂ ਵੱਲ ਭੱਜਦੇ ਆ ਜਾਂ ਮੰਨ ਲਾ ਵੀ ਇੱਥੇ ਬੇਰੁਜ਼ਗਾਰ ਹੋਏ ਫਿਰਦੇ ਆ। ਹੁਣ ਅੱਜ ਮਹਿੰਗਾਈ ਇੰਨੀ ਜ਼ਿਆਦਾ ਹੋਈ ਪਈ ਆ, ਬੰਦਾ ਆਪਦੀ ਰੋਟੀ ਤੋਂ ਮੁਹਤਾਜ ਹੋਇਆ ਬੈਠਿਆ, ਬਹੁਤ ਜ਼ਿਆਦਾ ਔਖੇ ਨੇ ਖਰਚੇ ਕਰਨੇ। ਜਦੋਂ ਮੈਡੀਕਲ ਤੇ ਪੜ੍ਹਾਈ, ਜਦੋਂ ਇਸ ਤਰ੍ਹਾਂ ਦੇ ਸੰਤ ਮਹਾਂਪੁਰਸ਼ ਬੱਚਿਆਂ ਨੂੰ ਸਹੂਲਤ ਮਿਲਦੀ ਆ ਤੇ ਅੱਗੇ ਜਾ ਕੇ ਬੱਚੇ ਤਰੱਕੀ ਕਰਦੇ ਆ ਤੇ ਉਹ ਨਾਲ ਤਾਂ ਉਹ ਧਰਮ ਪ੍ਰਤੀ ਉਹਨਾਂ ਦੀ ਆਸਥਾ ਵੱਧਦੀ ਆ, ਉਹ ਨਾਸਤਿਕ ਨਹੀਂ ਬਣਦੇ ਤੇ ਨਸ਼ੇ ਪੱਤੇ ਤੋਂ ਦੂਰ ਰਹਿੰਦੇ ਆ। ਇਸ ਕਰਕੇ ਇਸ ਤਰ੍ਹਾਂ ਦੇ ਮਹਾਂਪੁਰਸ਼ਾਂ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਉਹ ਜਿਹੜੇ ਹੋਰ ਮਹਾਂਪੁਰਸ਼ ਉਹ ਇਹ ਚੀਜ਼ਾਂ ਤੋਂ ਸੇਧ ਲੈਣ ਤੇ ਹਸਪੀਟਲ ਦੇ ਨਾਲ ਨਾਲ ਬੱਚਿਆਂ ਨੂੰ ਦੇਖੋ ਸਿੱਖਿਆ, ਜਿਹੜੀਆਂ ਦੋ ਚੀਜ਼ਾਂ ਮੇਨ ਨੇ ਦੁਨੀਆ ਦੇ ਉੱਤੇ ਵੀ ਬੱਚੇ ਨੂੰ ਇੱਕ ਇਲਾਜ ਲੋਕਾਂ ਦਾ ਫ੍ਰੀ ਹੋਵੇ, ਦੂਸਰਾ ਜਿਹੜਾ ਮੈਡੀਕਲ ਆ ਉਹ ਫ੍ਰੀ ਤੇ ਪੜ੍ਹਾਈ ਫ੍ਰੀ ਹੋਵੇ, ਤੇ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਬੰਦਾ ਪੜ੍ਹ ਲਿਖ ਜਾਊਗਾ, ਕੋਈ ਚੰਗੀ ਨੌਕਰੀ ਤੇ ਜਾਊਗਾ ਤੇ ਉਹ ਵੀ ਸੰਤਾਂ ਮਹਾਂਪੁਰਸ਼ਾਂ ਨੂੰ ਯਾਦ ਰੱਖੂਗਾ, ਅੱਗੇ ਜਾ ਕੇ ਹੋਰ ਆਪਣੇ ਸਮਾਜ ਲਈ, ਭਵਿੱਖ ਲਈ, ਆਪਣੇ ਮਾਤਾ ਪਿਤਾ ਲਈ ਉਹ ਚੰਗਾ ਯੋਗਦਾਨ ਪਾ ਸਕਦਾ। ਇਸ ਕਰਕੇ ਜੇ ਪੜ੍ਹਾਈ ਤੋਂ ਵਾਂਝਾ ਰਹਿ ਗਿਆ ਜਾਂ ਉਹਦਾ ਇਲਾਜ ਨਹੀਂ ਹੋਇਆ ਤਾਂ ਬਹੁਤ ਜ਼ਿਆਦਾ ਇੱਕ ਦੁਰਦਸ਼ਾ ਬਣ ਜਾਂਦੀ ਹੈ ਇਨਸਾਨ ਦੀ। ਸੋ ਅਸੀਂ ਬਹੁਤ ਬਹੁਤ ਜ਼ਿਆਦਾ ਕੋਟ ਕੋਟ ਧੰਨਵਾਦ ਕਰਦੇ ਹਾਂ ਮਹਾਂਪੁਰਸ਼ਾਂ ਦਾ।
ਇੱਕ ਅਸੀਂ ਹੋਰ ਵੀ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਕੋਲ ਜ਼ਮੀਨ ਆ, ਅਸੀਂ ਉਹਦੇ 'ਚ ਮਾੜੀ ਮੋਟੀ ਫਸਲ ਆਪਣੇ ਡੇਰੇ ਵਾਸਤੇ, ਆਪਣੇ ਵਾਸਤੇ ਬੀਜਦੇ ਸੀਗੇ, ਪਰ 2-3 ਸਾਲਾਂ ਤੋਂ ਜਦੋਂ ਇਹ ਹਾਲਾਤ ਵਿਗੜੇ ਆ ਮੈਡੀਕਲ ਦੇ ਹੋਰ ਸਾਰੇ, ਤੇ ਅਸੀਂ ਉਹ ਜ਼ਮੀਨ ਦੇ ਵਿੱਚ ਕੋਈ 400 ਦੇ ਕਰੀਬ ਬੂਟਾ ਅਸੀਂ ਲਗਾਇਆ। ਵਿੱਚ ਅੰਬ ਆ, ਲੀਚੀਆਂ ਵਗੈਰਾ ਹੈਗੀਆਂ, ਅਨਾਰ ਆ, ਅਮਰੂਦ ਆ ਤੇ ਹੋਰ ਜਿਹੜੇ ਫਲਦਾਇਕ ਹੈ, ਕਿਉਂਕਿ ਸਾਡੇ ਬੱਚੇ ਬਾਜ਼ਾਰ ਚੋਂ ਨਹੀਂ ਲੈ ਸਕਦੇ, ਨਹੀਂ ਖਰੀਦ ਸਕਦੇ, ਤੇ ਅਸੀਂ ਇੱਥੇ ਉਹਨਾਂ ਨੂੰ ਆਪਣਾ ਬਾਗ ਦੇ ਵਿੱਚੋਂ ਖਾ ਸਕਦੇ ਆ, ਉਹ ਬਾਗ ਵਿੱਚ ਆਪਣਾ ਆਨੰਦ ਲੈ ਸਕਦੇ ਆ। ਤੇ ਉਹ ਇਹ 5-7 ਏਕੜਾਂ ਦੇ ਵਿੱਚ ਅਸੀਂ ਉਹ ਪਿੱਛੇ ਆ ਤਾਰ ਵਗੈਰਾ ਹੋ ਰਹੀ ਆ, ਬਾਰਡਰ ਲੱਗ ਰਿਹਾ ਤੇ ਕੋਈ ਜਾਨਵਰ ਬਾਹਰਲੇ ਨਾ ਆ ਕੇ ਖਰਾਬ ਕਰਨ। ਤੇ ਇਸ ਜਗ੍ਹਾ ਅਸੀਂ ਜਿਹੜੀ ਜਗ੍ਹਾ ਹਸਪੀਟਲ ਦੇ ਨਾਲ ਘੱਟੋ ਘੱਟ 12 ਏਕੜ ਜਗ੍ਹਾ ਹੈਗੀ ਆ, 12-13 ਏਕੜ, ਉਹ ਸਾਰੇ ਜੀ ਅਸੀਂ ਬਾਗ ਲਗਾ ਰਹੇ ਆ।
ਜੀ, ਜੀ।
ਔਰ ਫਲਦਾਇਕ ਫੁੱਲਦਾਇਕ ਸਾਰੇ ਬੂਟੇ ਲਗਾ ਰਹੇ ਆ ਤਾਂ ਕਿ ਫੁੱਲ ਵੀ ਵਧੀਆ ਲੱਗਣ ਔਰ ਫਲ ਵੀ ਵਧੀਆ, ਬੱਚੇ ਸਾਡੇ ਆ ਕੇ ਖਾਣ, ਨਾਲੇ ਛਾਵੇਂ ਬੈਠਣ ਤੇ ਨਾਲੇ ਆਪਣਾ ਆਨੰਦ ਲੈਣ। ਇਹ ਵੀ ਨਾਲ ਨਾਲ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਕਿਹਾ ਵੀ ਧਰਤ ਤੇ ਹੀ ਹਰਿਆਵਲੀ, ਜਿਹੜੀ ਧਰਤੀ ਹਰਿਆਵਲੀ ਆ ਉਹਦੇ ਵਿੱਚ ਮਨ ਵੀ ਹਰਿਆਵਲਾ ਹੋ ਜਾਂਦਾ।
ਜੀ, ਜੀ।
ਇਸ ਕਰਕੇ ਅਸੀਂ ਇਹ ਵੀ ਸੇਵਾ ਨਿਭਾ ਰਹੇ ਨਾਲ ਨਾਲ ਸਾਰੀ ਸੰਗਤ ਦੀ ਕਿਰਪਾ ਦੇ ਨਾਲ ਦੇਸ਼ ਔਰ ਵਿਦੇਸ਼ਾਂ ਚੋਂ ਅਸੀਂ ਸੰਗਤ ਦਾ ਜੋ ਧੰਨਵਾਦ ਕਰਦੇ ਹਾਂ, ਜਿਨ੍ਹਾਂ ਲੋਕਾਂ ਦੀ ਕਿਰਪਾ ਦੇ ਨਾਲ ਇਹ ਸਾਰਾ ਚੱਲਦਾ। ਤੇ ਇੱਥੇ ਦੇ ਲੋਕ ਤਾਂ ਤੁਹਾਨੂੰ ਪਤਾ ਹੀ ਵੀ ਕਿੰਨਾ ਕੁ ਕਰ ਸਕਦੇ ਆ।
ਜੀ, ਜੀ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਤੇ ਤੁਹਾਡਾ ਖਾਸ ਕਰਕੇ ਤੁਸੀਂ ਉਹਨਾਂ ਦੇ ਜਾਰੇ ਕਲਬ ਦੇ ਲਾਗੇ ਕਬਰਾਂ ਜੋ ਵੀ ਇੰਨੀ ਵਾਰੀ ਤੇ ਰਹਿ ਗਏ, ਠੀਕ ਹੈ। ਇਹ ਆਪਰੇਸ਼ਨ ਹੈ ਸਾਡੇ, ਤਿੰਨ ਆਪਰੇਸ਼ਨ ਥੀਏਟਰ ਸਾਡੇ, ਇੱਕ ਹੀ ਵੱਡਾ ਹੈ, ਅੱਖਾਂ ਦਾ ਉਧਰ, ਇਹ ਗਾਇਨੀ ਦਾ, ਬਾਕੀ ਦਾ ਸਾਰਾ ਜਾਣਦੇ ਆ। ਆਕਸੀਜਨ ਦਾ ਸਾਰਾ ਇੱਥੇ ਤੱਕ ਆ, ਸਾਰਾ ਆ ਰਿਹਾ ਹੈ ਨਾਲ ਨਾਲ। ਉੱਥੇ ਪਲਾਂਟ ਬਾਹਰ ਲੱਗਾ ਹੋਇਆ, ਦੋ ਏਸੀ ਲੱਗੇ ਹੋਏ ਆ।
ਵੱਡਾ ਪਲਾਂਟ ਵੀ ਹੈ।
ਤੇ ਬਸ। ਕੋਈ ਕਮੀ ਨਹੀਂ, ਬਸ ਕਮੀ ਡਾਕਟਰ ਦੀ ਆ। ਬਹੁਤ ਰੀਝ ਨਾਲ ਬਣਾਇਆ ਸਾਰਾ ਬਲਾਕ ਨਾ, ਦੂਜੇ ਬਲਾਕਾਂ ਦੇ ਨਾਲ ਕੰਕਰੀਟ ਹੈ ਸਾਰਾ। ਬੇਸਮੈਂਟ ਜਿੰਨੀ ਵੀ ਸਾਰੀ ਕੰਕਰੀਟ ਹੈ।
ਓਪੀਡੀ ਹੈਗੀ ਆ ਜੀ, ਆਈਜ਼ ਦੀ ਹੈਗੀ ਹੈ, ਡੈਂਟਲ ਦੀ ਹੈਗੀ ਹੈ ਤੇ ਮੈਡੀਸਨ ਦੀ।
ਸਾਨੂੰ ਵੀ ਸ਼ੌਕ ਸੀ ਬਣਾਉਣ ਦਾ, ਇਹਨਾਂ ਨੂੰ ਬਿਲਡਿੰਗ ਦਾ ਸ਼ੌਕ ਸੀਗਾ, ਹੋਰ ਵਧੀਆ ਬਣਾਓ, ਹੋਰ ਵਧੀਆ ਬਣਾਓ। ਤੇ ਜਿੱਥੋਂ ਮਰਜ਼ੀ ਕੱਢ ਲਓ, ਵੀ ਵੱਡੀ ਗੱਲ ਹੈ।
ਤੁਸੀਂ ਜਿਹੜੀਆਂ ਮੌਕੇ ਦੀਆਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਸੰਤ ਬਾਬਾ ਨਿਰਮਲ ਦਾਸ ਜੀ ਸਾਰੀ ਟੀਮ ਨੂੰ ਹਸਪੀਟਲ ਦਿਖਾ ਰਹੇ ਨੇ। ਬਹੁਤ ਵੱਡਾ ਇੱਕ ਹਸਪੀਟਲ ਆ, ਜਿੱਥੇ ਲੋੜਵੰਦ ਪਰਿਵਾਰਾਂ ਨੂੰ ਇੱਥੇ ਮੰਨ ਲਓ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਂਦੀ। ਹਰ ਤਰ੍ਹਾਂ ਦਾ ਇੱਥੇ ਇਸ ਹਸਪੀਟਲ ਦੇ ਵਿੱਚ ਪ੍ਰਬੰਧ ਕੀਤਾ ਗਿਆ। ਰਾਏਪੁਰ ਰਸੂਲਪੁਰ ਜਿਹੜਾ ਇਹ ਨਗਰ ਹੈ, ਜਿੱਥੇ ਇਹ ਇੱਕ ਬਹੁਤ ਵੱਡਾ ਹਸਪੀਟਲ ਸੰਤਾਂ ਮਹਾਂਪੁਰਸ਼ਾਂ ਨੇ ਬਣਾਇਆ ਹੋਇਆ ਤੇ ਹਰ ਸੇਵਾ ਇੱਥੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਭਾਵਨਾ ਨਾਲ, ਸੇਵਾ ਭਾਵਨਾ ਕੀਤੀ ਜਾਂਦੀ ਹੈ।
ਆ ਦੇਖੋ, ਇਹਦਾ ਵੱਖਰਾ ਹੈ ਜੀ, ਇਹਦਾ ਉਹਦੇ ਨਾਲ ਨਹੀਂ, ਇਹਦਾ ਨਾਲ ਹੀ ਪਿਛਲੇ ਪਾਸੇ ਲੱਗੇ ਆ, ਉੱਥੋਂ ਫਟਾਫਟ ਜਾ ਕੇ ਜਿਹੜਾ ਇੱਥੇ ਸਟਾਫ ਬੈਠਾ ਉਹ ਔਨ ਕਰ ਸਕਦਾ, ਉਹਨੂੰ ਕਰ। ਇੱਧਰ ਹੈਗਾ ਛੋਟੇ ਮਾਈਨਰ ਜਿਹੜਾ ਤੁਸੀਂ ਅੰਦਰ ਵਗੈਰਾ ਟਾਂਕਾ ਟੂਕਾ ਲਾਉਣਾ।
50 ਬੈੱਡ।
ਬਾਹਰ ਹੀ ਰਹੋ, ਨਹੀਂ ਨਾ ਅੰਦਰ। ਇਸ ਤਰ੍ਹਾਂ ਦੇ।